ओम शांति आज सुन देखा 6 फरवरी दो हजार बच्ची दे बाबा दे साकार महावाक बाबा बोली मिठे बच्चे पुरानी दुनिया दे कंडिया नो नवी दुनिया दे फुल बनाना ए तुसी होशियार मालिया ता काम है प्रश्न है संगम युक्ति तुसी बच्चे केड़ी श्रेष्ठ तकदीर बनाते हो संगम युक्ते तुसी बच्चे केड़ी श्रेष्ठ तकदीर बनाते हो उत्तर विच बाबा ने दसिया कंडिया तो खुशबूदार फूल बनाना एक है सब तो श्रेष्ठ तकदीर जेकर एक कोई विकार है ता कंडा है जब उन फूल बनो ता सतो प्रधान देवी देवता बनो ती बचे हूं एक पीढ़ी दे अपने सूरज वंशी तकदीर बना आए हो गीत है तकदीर जगा के आई हां ओम शांति गीत बच्चा ने सुनिया एता कॉमन गीत है ਕਿ ਤੁਸੀਂ ਮਾਲਿਕ ਹੋ ਬਾਪ ਹੈ Bhagwan ਹੁਣ ਮਾਲੀਆਂ ਨੂੰ ਕੰਡਿਆ ਤੋਂ ਫੁੱਲ ਬਣਾਣਾ ਹੈ ਇਹ ਅੱਖਰ ਬੜੇ ਕਲੀਅਰ ਨੇ ਭਗਤ ਆਏ ਨੇ Bhagwan ਕੋਲ ਇਹ ਸਭ ਭਕਤਰੀਆਂ ਨੇ ਨਾ ਹੁਣ ਗਿਆਨ ਦੀ ਪੜਾਈ ਪੜਨ ਬਾਪ ਕੋਲ ਆਏ ਹਾਂ ਇਸ ਰਾਜਯੁਗ ਦੀ ਪੜਾਈ ਨਾਲ ਅਸੀਂ ਨਵੀਂ ਦੁਨੀਆ ਦੇ ਮਾਲਿਕ ਬਣਦੇ ਹਾਂ ਭਕਤਰੀਆਂ ਕਹਿੰਦੀਆਂ ਨੇ ਅਸੀਂ ਤਕਦੀਰ ਜਗਾਂ ਆਏ ਹਾਂ ਨਵੀਂ ਦੁਨੀਆ ਦੇ ਵਿੱਚ ਸਜਾ ਕੇ ਆਏ ਹਾਂ ਬਾਬਾ ਵੀ ਰੋਜ਼ ਕਹਿੰਦੇ ਨੇ ਸਵੀਟ ਹੋਮ ਸਵੀਟ ਰਾਸਤਾ ਨੇ ਨੂੰ ਯਾਦ ਕਰੋ ਆਤਮਾ ਨੂੰ ਯਾਦ ਕਰਨਾ ਹੈ ਹਰ ਇੱਕ ਸੈਂਟਰ ਤੇ ਕੰਡਿਆ ਤੋਂ ਫੁੱਲ ਬਣ ਰਹੇ ਨੇ ਫੁੱਲਾਂ ਵਿੱਚ ਵੀ ਨੰਬਰ ਵਾਰ ਹੁੰਦੇ ਨੇ ਨਾ ਸ਼ਿਵ ਤੇ ਵੀ ਫੁੱਲ ਚੜਹਾਂਦੇ ਨੇ ਕੋਈ ਕਿਹੋ ਜਿਹਾ ਕੋਈ ਕਿਹੋ ਜਿਹਾ ਗੁਲਾਬ ਦੇ ਫੁੱਲ ਤੇ ਅੱਖ ਦੇ ਫੁੱਲ ਵਿੱਚ ਰਾਤ ਦਿਨ ਦਾ ਫਰਕ ਹੈ ਫੁੱਲਾਂ ਵਿੱਚ ਵੀ ਨੰਬਰ ਵਾਰ ਮੁੰਡੇ ਦੇਣਾ ਇਹ ਵੀ ਬਾਗਿਚਾ ਹੈ ਕੋਈ ਮੋਤੀਆ ਦਾ ਫੁੱਲ ਕੋਈ ਚੰਪਾ ਦੇ ਫੁੱਲ ਕੋਈ ਰਤਨ ਜੋਤ ਵੀ ਹੈ ਕੋਈ ਅੱਕ ਦੇ ਵੀ ਨੇ ਬੱਚੇ ਜਾਣਦੇ ਨੇ ਐਸ ਸਮੇਂ ਸਭ ਨੇ ਕੰਡੇ ਇਹ ਦੁਨੀਆ ਹੀ ਕੰਡਿਆਂ ਦਾ ਜੰਗਲ ਹੈ ਐਸ ਨੂੰ ਬਣਾਣਾ ਹੈ ਨਵੀਂ ਦੁਨੀਆ ਤੇ ਫੁੱਲ जो बाप नवी दुनिया स्थापन करते नहीं। तो फुल अर्थात देवी देवता बनना है गीत अर्थ कि सहज है ना, असी आए हाँ, तकदीर जगा के नवी दुनिया के लिए नवी दुनिया है सची दुनिया कोई दी तकदीर प्रधान है कोई दी रजो कोई दी तमो कोई सूर्यवंशी राजा रानी बंदे ने परजा भी बंदे ने कोई परजा नौकर चाकर बंदे ने ए नवी दुनिया की राजाई स्थापन हो रही है स्कूल तकदीर जगान जानते नहीं ना ਅੱਧਕ ਹੈ ਨਵੀਂ ਦੁਨੀਆ ਦੀ ਗੱਲ ਐਸ ਪੁਰਾਣੀ ਦੁਨੀਆ ਵਿੱਚ ਕੀ ਤਕਦੀਰ ਬਣਾਣਗੇ ਤੁਸੀਂ ਭਵਿਕ ਨਵੀਂ ਦੁਨੀਆਂ ਵਿੱਚ ਦੇਵਤਾ ਬਣੰਦੀ ਤਕਦੀਰ ਬਣਾ ਰਹੇ ਹੋ ਜਿਨ੍ਹਾਂ ਦੇਕਤਾਵਾਂ ਨੂੰ ਸਭ ਨਮਨ ਕਰਦੇ ਨੇ ਅਸੀਂ ਹੀ ਸੋ ਦੇਵਿਤੇਂਤਾ ਪੂਜੇ ਸੀ ਅਸੀਂ ਹੀ ਪੁਜਾਰੇ ਬਣੇ 21 ਜਨਮ ਦਾ ਵਰਸਾ ਹੁੰਦਾ ਹੈ ਜਿਸ ਨੂੰ 21 ਪੀੜੀ ਕੇਹਾ ਜਾਂਦਾ ਹੈ ਪੀੜੀ ਵਿਰਧ ਅਵਸਥਾ ਤੱਕ ਨੂੰ ਕਿਹਾ ਜਾਂਦਾ ਹੈ ਬਾਪ 21 ਪੀੜੀ ਦਾ ਵਰਸਾ ਦਿੰਦੇ ਨੇ ਕਿਉਂਕਿ ਯੁਵਾ ਅਵਸਥਾ ਵਿੱਚ ਬਚਪਨ ਵਿੱਚ ਵਿਚਾਲੇ ਆਕਾਲਯ ਮ੍ਰਿਤਯੂ ਕਦੇ ਹੁੰਦਾ ਨਹੀਂ ਇਸ ਲਈ ਉਸ ਨੂੰ ਕਿਹਾ ਜਾਂਦਾ ਅਮਰ ਲੋਕ ਤੇ ਇਹ ਹੈ ਮ੍ਰਿਤਯੂ ਲੋਕ ਰਾਵਣ ਰਾਜ ਇੱਥੇ ਹਰ ਇੱਕ ਵਿੱਚ ਵਿਕਾਰਾਂ ਦੀ परवेशता है जिस विच कोई विकार है तमाना कंडे हुए ना बाप समझ के माली रोयल खुशबूदार फूल बनाना नहीं जानते चंगा माली होगा तो चंगे चंगे फूल तैयार करेगा विजय माला विच पिरोन लाइक, फूल चाहिए रहना देवतावा कोल चंगे चंगे फूल ले जाते हैं समझो क्वीन ਐਲਿਜ਼ਾਬੇਥ ਆਂਦੀ ਹੈ ਇੱਕਦਮ ਫਸਟ ਕਲਾਸ ਫੁੱਲਾਂ ਦੀ ਮਾਲਾ ਬਣਾ ਕੇ ਲੈ ਜਾਣਗੇ ਐਥੋ ਦੇ ਮਨੁੱਖਤਾ ਹੈ ਹੀ ਤਮੋ ਪ੍ਰਧਾਨ ਸ਼ਿਵ ਦੇ ਮੰਦਰ ਵਿੱਚ ਜਾਂਦੇ ਨੇ ਸਮਝਦੇ ਨੇ ਇਹ ਭਗਵਾਨ ਹੈ ਬ੍ਰਹਮਾ ਵਿਸ਼ਨੂੰ ਸ਼ੰਕਰ ਨੂੰ ਦੇਵਤਾ ਕਹਿੰਦੇ ਨੇ ਸ਼ਿਵ ਨੂੰ ਭਗਵਾਨ ਕਹਾਂਗੇ ਉਹ ਉੱਚੇ ਤੇ ਉੱਚਾ ਹੋਇਆ ਨਾ ਉਹ ਛਿਰ ਦੇ ਲਈ ਕਹਿੰਦੇ ਨੇ ਤਤੂਰਾ ਖਾਂਦਾ ਸੀ ਪੰਗ ਪਿੰਦਾ ਸੀ ਕਿੰਨੀ ਗਲਾਨੇ ਕਰਦੇ ਨੇ ਫੁੱਲ ਵੀ ਅੱਖ ਦਾ ਲੈਕਿੰਗ ਜਾਂਦੇ ਨੇ ਉਹਨੇ ਅਜੇਹਾ ਪਰਮ ਪਿਤਾ ਪਰਮਾਤਮਾ ਉਸ ਕੋਲ ਲੈਕਿੰਗ ਕੀ ਜਾਂਦੇ ਨੇ ਤਮੂ ਪ੍ਰਧਾਨ ਕੰਡਿਆਂ ਦੇ ਕੋਲ ਫਰਸਟ ਕਲਾਸ ਫੁੱਲ ਬਣਾਉਂਦੇ ਨੇ ਸ਼ਿਵ ਦੇ ਮੰਦਰ ਵਿੱਚ ਕੀ ਲੈ ਕੇ ਜਾਂਦੇ? ਤਵੋਂ ਪ੍ਰধান ਕੰਡਿਆਕੂਲ ਫਰਸਟ ਕਲਾਸ ਫੁੱਲ ਲੈ ਕੇ ਜਾਂਦੇ ਤੇ ਤੇ ਸ਼ਿਵ ਦੇ ਮੰਦਰ ਵਿੱਚ ਕੀ ਲੈ ਜਾਂਦੇ ਨੇ? ਦੁੱਧ ਵੀ ਦੇਖੋ ਕਿਹੋ ਜਿਹਾ ਚੜਾਂਦੇ। 5% ਦੁੱਧ ਪਾਕੇ 95% ਪਾਣੀ। ਭਗਵਾਨ ਕੋਲ ਦੁੱਧ ਕਿਹੋ ਜਿਹਾ ਚੜਾਉਣਾ ਚਾਹੀਦਾ ਹੈ? ਜਾਣਦੇ ਕੁਝ ਵੀ ਨਹੀਂ। ਹੁਣ ਤੁਸੀਂ ਚੰਗੀ ਤਰ੍ਹਾਂ ਜਾਣਦੇ ਕੋ। ਤੁਹਾਡੇ ਵਿੱਚ ਵੀ ਨੰਬਰ ਵਾਰਨੇ ਜੋ ਚੰਗਾ ਜਾਂਦੇ ਨੇ ਪੋਨਾ ਨੂੰ ਸੈਂਟਰ ਦਾ ਹੈਟ ਬਣਾਇਆ ਜਾਂਦਾ ਹੈ ਸਭ ਇੱਕ ਜਿਹੀ ਨਹੀਂ ਹੁੰਦੇ ਭਲੇ ਪੜਾਈ ਇੱਕ ਹੈ ਮਨੁੱਖ ਤੋਂ ਦੇਤਾ ਬਣਨ ਦੀ ਇਹ ਆਬਜੈਕਟ ਵੀ ਹੈ ਪਰ ਟੀਚਰ ਤਾਂ ਨੰਬਰ ਵਾਰਨੇ ਦਾ ਪੀਜਾ ਮਾਲਾ ਵਿੱਚ ਆਉਂਦਾ ਮੁੱਖਾ ਧਾਰ ਹੈ ਪੜਾਈ ਪੜਾਈ ਇੱਕ ਹੀ ਹੁੰਦੀ ਹੈ ਉਸ ਵਿੱਚ ਪਾਸ ਵੀ ਨੰਬਰ ਵਾਰ ਕਿੰਦੇ ਨੇ सारा मदार पढ़ाई ते है कोई तजयमाला देन बचा कोई एक सौ अट्ठ कोई सोलह हजार एक सौ अटड़ा बना जिमे झाड़ का सिजरा निकलता है पहले पहले एक पत्ता दो पत्ते फिर वे एाड़ है बिरादरी है जिमे कृपलानी बरादरी ਅੱਧੀ ਆਤੀ 1078 ਹਤਦੀਆਂ ਬਰਾਦਰੀਆਂ ਇਹ ਹੈ ਬੇਗੱਤੀ ਬਰਾਤਰੀ ਐਸ ਵਿੱਚ ਪੈਨੇ ਪਹਿਲੇ ਕੋਣ ਨੇ ਪਿਤਾ ਪਿਤਾ ਪ੍ਰਭਾ ਉਹਨਾਂ ਨੂੰ ਕਹਾਗੇ ਗ੍ਰੇਟ ਗ੍ਰੇਟ ਗ੍ਰੈਂਡਫਾਦਰ ਪਰ ਕਿਸੇ ਨੂੰ ਪਤਾ ਨਹੀਂ ਮਨੁੱਖ ਮਾਤਰ ਜ਼ਰਾ ਵੀ ਨਹੀਂ ਜਾਣਦੇ ਕਿ ਸ੍ਰਿਸ਼ਟੀ ਦਾ ਰਚਤਾ ਕੌਣ ਹੈ ਕਿਸੇ ਨੂੰ ਵੀ ਪਤਾ ਨਹੀਂ ਮਨੁੱਖ ਮਤ ਜ਼ਰਾ ਵੀ ਨਹੀਂ ਜਾਣਦੇ ਬਿਲਕੁਲ ਅਗिल्या ਜੇਹੀ ਪੱਥਰ ਬੁੱਤੀ ਨੇ ਅਵੇਹ ਜਤ ਵਾਂਝਾਂ ਦੇ ਨੇ ਰਬੋਹੀ ਬਾਪਾਂ ਦੇ ਨੇ ਤੁਸੀਂ ਐਥੇ ਆਇਕੋ ਅਗਿਨੇ ਬੁੱਤੀ ਤੋਂ ਪਰਸ ਬੁੱਤੀ ਬਨੰਦੇ ਨੇ ਇਹ ਨੋਲੇਜ ਵੀ ਤਾਰਨ ਕਰਨੀ ਚਾਹੀਦੀ ਹੈ ਬਾਪ ਨੂੰ ਪਛਾਨਣਾ ਚਾਹੀਦਾ ਹੈ ਪੜਾਈ ਦਾ ਖਿਆਲ ਕਰਨਾ ਚਾਹੀਦਾ ਹੈ ਸਮਝੋ ਆ ਜਾਇਓ ਕਾਲਾ ਚਾਨਕ ਸਰੀਰ ਛੁੱਟ ਜਾਂਦਾ ਕੀ ਪਦ ਪਾਉਗੇ ਨਾਨਸਤਾ ਕੁਝ ਵੀ ਉਠਾਈ ਨਹੀਂ ਕੁਝ ਸਿੱਖੇ ਨਹੀਂ ਤਾਂ ਕੀ ਪਦ ਪਾਉਗੇ ਦਿਨ ਪ੍ਰਤੀ ਦਿਨ ਜੋ ਤੇਰੀ ਨਾਲ ਸਰੀਰ ਛੱਡਦੇ ਨੇ ਉਹਨਾਂ ਨੂੰ ਟਾਈਮ ਵੀ ਥੋੜਾ ਮਿਲਦਾ ਹੈ ਕਿਉਂਕਿ ਟਾਈਮ ਤਾਂ ਘੱਟ ਹੁੰਦਾ ਜਾਂਦਾ ਔਸ ਵਿੱਚ ਜਨਮ ਲੈ ਕੇ ਕੀ ਕਰੋਗੇ ਹਾਂ ਤੋwidehat ਜੋ ਜੋ ਜਾਨ ਗਈ ਕੋਈ ਚੰਗੇ ਘਰ ਵਿੱਚ ਜਨਮ ਲੈਣ ਕੀ ਸੰਸਕਾਰ ਨਹਿ ਜਾਂਦੇ ਨੇ ਉਹ ਆਤਮਾ ਚੱਟ ਜਾਗ ਜਾਏਗੀ ਸ਼੍ਰੀ ਬਾਬਾ ਨੂੰ ਯਾਦ ਕਰਨ ਲੱਗੇਗੀ ਸੰਸਕਾਰ ਨਹੀਂ ਪਏ ਹੋਣਗੇ ਤਾਂ ਕੁਝ ਨਹੀਂ ਹੋਵੇਗਾ ਐਸ ਨੂੰ ਬੜੀ ਬਹਿੰਤਾ ਨਾਲ ਸਮਝਣਾ ਹੁੰਦਾ ਹੈ ਮਾਲੀ ਚੰਗੇ ਚੰਗੇ ਫੁੱਲਾਂ ਨੂੰ ਲੈ ਕੇ ਆਉਂਦੇ ਨੇ ਉਹਨਾਂ ਦੀ ਮੈਮਾ ਵੀ ਗੱਲ ਜਾਣਦੀ ਹੈ ਫੁੱਲ ਬਣਾਣਾ ਮਾਲੀ ਦਾ ਕੰਮ ਹੈ ਐਵੇਂ ਬਹੁਤ ਬੱਚੇ ਨੇ ਜਿਨ੍ਹਾਂ ਨੂੰ ਬਾਪ ਨੂੰ ਯਾਦ ਕਰਨਾ ਨਹੀਂ ਆਂਦਾ ਤਕਦੀਰ ਦੇ ਉਪਰ ਹੈ ਨਾ ਤਕਦੀਰ ਵਿੱਚ ਨਹੀਂ ਕੁਝ ਵੀ ਸਮਝਦੇ ਨਹੀਂ ਤਕਦੀਰਵਾਨ ਬੱਚੇ ਦਾ ਬਾਪ ਨੂੰ ਯਥਾਰਥ੍ਰਿਤੀ ਪਛਾਨ ਕੇ ਪੂਰੀ ਤਰ੍ਹਾਂ ਯਾਦ ਕਰਨ ਕੇ ਬਾਪ ਦੇ ਨਾਨਾ ਮੈਂ ਵੀ ਦੁਨੀਆ ਨੂੰ ਵੀ ਯਾਦ ਕਰਤੇ ਰਹਿਣ ਕੇ ਗੀਤ ਵਿੱਚ ਕਹਿੰਦੇ ਨੇ ਅਸੀਂ ਨਵੀਂ ਦੁਨੀਆ ਤੇ ਲਈ ਨਵੀਂ ਤਕਦੀਰ ਬਣਾਣਾ ਹੈ 21 ਜਨਮਾਂ ਤੇ ਲਈ ਬਾਪ ਤੋਂ ਰਾਜ ਭਾਗ ਲੈਣਾ ਹੈ ਇਸ ਨੱਚੇ ਤੇ ਖੁਸ਼ੀ ਵਿੱਚ ਰਹੋ ਅਜੇ ਹੀ ਅਜੇ ਹੀ ਗੀਤਾਂ ਦਾ ਅਰਥ ਇਸ਼ਾਰੇ ਨਾਲ ਸਮਝ ਜਾਈਏ ਸਕੂਲ ਵਿੱਚ ਕੋਈ ਦੀ ਤਕਦੀਰ ਵਿੱਚ ਨਹੀਂ ਹੁੰਦਾ फे हो जाते बहुत इम्तिहान है भगवान खुद बैठ पढ़ाज सारे दे है मनुख नगवान नहीं कह सकते ब्रह्मा विश्व शंकर नगवान नहीं कहे ओ भी सुख मतन वासी देवता ने ऐसे तनुख ने एथे देवता नहीं લક્ષમી નું બ્રમાષ્નુ દેવતામાં શંકર પરમાર કહેણ ગંકર દેવતાએ નમા શિવામાવતા નહી કહા ગુખ ફર ਭਗਵਾਨ ਨਹੀਂ ਕਹਿ ਸਕਦੇ ਤਿੰਨ ਫਲੋਰ ਨੇ ਨਾ ਅਸੀਂ ਹਾਂ ਥਰਡ ਫਲੋਰ ਤੇ ਸਾਰਜੁਗ ਜੇ ਤੇਵੀ ਦੇਵਤਾ ਵਾਲੇ ਡੈਵੀ ਗੁਨਾ ਵਾਲੇ ਮਨੁੱਖ ਉਹ ਹੀ ਆਤਰੀ ਗੁਨਾ ਵਾਲੇ ਬਣ ਜਾਂਦੇ ਨੇ ਮਾਇਆ ਦਾ ਗ੍ਰਹਿਣ ਲੱਗਣ ਨਾਲ ਕਾਲੇ ਹੋ ਜਾਂਦੇ ਨੇ ਜਿਵੇਂ ਚੰਦਰਮਾ ਨੂੰ ਵੀ ਗ੍ਰਹਿਣ ਲੱਗਦਾ ਹੈ ਨਾ ਉਹਨੇ ਹੱਤ ਦੀਆਂ ਕੱਲਾ ਇਹ ਹੈ ਬੇਖੱਦੀ ਗਨ ਬੇਖੱਦਾ ਤੇ ਤੇ ਰਾਤ ਹੈ ਨਾ ने दिन ते ने बेहद ब्रह्मादा दिन ते बेहद तो बाप को तो पढ़ना है बाकी सब कुछ भूल जाना है बाप द्वारा पढ़ने नवी दुनिया दे मालिक बन को ए सच्ची सच्ची गीता पाठशाला है पाठशाला हमेशा नहीं रेंदे मनुख समझते भक्ति मार्ग भगवान मिलन का मार्ग है जिन्ना बहुत भक्ति करा गे भगवान राजी हो आके फल देगा ए सब गल्ला तुसी हूं समझते हो भगवान एक है जो फल दे रहे ने जो पहले पहले सूर्यवंशी वंशी पूजे सी ओना ने सब तो ज्यादा भक्ति की ओही अथे आन गे ती भी पहले पहले शिव बाबा ती अव्यभ्याचारी भक्ति की जरूर तुम भी पहले पहले भगत ठहरे ਫੇਰ ਗਿਰਤੇ ਕਿਤੇ ਤਮੋ ਪ੍ਰਥਨ ਪੰਚਾਇਤ ਤੇ ਆਧਾ ਤਨ ਤੁਸੀਂ ਭक्ति ਕੀਤੀ ਹੈ ਐਸਲੀ ਤੁਹਾਨੂੰ ਹੀ ਪਹਿਲੇ ਗਿਆਨ ਮਿਲਦਾ ਹੈ ਪਰ ਤੁਹਾਡੇ ਵਿਚ ਵੀ ਨੰਬਰ ਵਾਰ ਨੇ ਤੁਹਾਡੀ ਇਸ ਪੜਾਈ ਵਿੱਚ ਇਹ ਬਹਾਨਾ ਨਹੀਂ ਚੱਲ ਸਕਦਾ ਕਿ ਅਸੀਂ ਦੂਰ ਰਹਿੰਦੇ ਹਾਂ ਐਸਲੀ ਰੋਜ਼ ਨਹੀਂ ਪੜ੍ਹ ਸਕਦੇ ਕੋਈ ਕਹਿੰਦੇ ਨੇ ਅਸੀਂ ਤਾਂ 10 ਮੀਲ ਦੂਰ ਰਹਿੰਦੇ ਹਾਂ ਅਰੇ ਬਾਬਾ ਤੇ ਯਾਤ ਵਿੱਚ ਤੁਸੀਂ 10 ਮੀਲ ਵੀ ਪੈਤਨ ਕਰਕੇ ਆਓ ਤਾਂ ਕਦੇ ਥਕਾਵਟ ਨਹੀਂ ਹੋਏਗੀ ਕਿੰਨਾ ਵਟਾ ਖਜ਼ਾਨਾ ਲੈਂ ਜਾਂਦੀ ਕੁ ਤੀਰਥਾਂ ਤੇ ਮਨੁੱਖ ਦਰਸ਼ਨ ਕਰਨ ਪੈਤਨ ਜਾਂਦੇ ਨੇ ਕਿੰਨਾ ਤੱਕ ਆਖਾਂਦੇ ਨੇ ਇਹ ਤਾਂ ਇੱਕ ਸ਼ੇਰ ਦੀ ਗੱਲ ਹੈ ਬਾਪ ਕਹਿੰਦੇ ਨੇ ਮੈਂ ਨਹੀਂ ਦੂਰ ਤੋ ਆਇਆ ਹਾਂ ਔਰ ਤੁਸੀਂ ਕਹਿੰਦੇ ਹੋ ਕਰ 5 ਮੀਲ ਦੂਰ ਹੈ ਵਾ ਕਜਾਣਾ ਲੈਣ ਦੇ ਲਈ ਤਾਂ ਦੌੜਦੇ ਆਣਾ ਚਾਹੀਦਾ ਹੈ ਅਮਰਨਾਥ ਤੇ ਸਿਰਫ ਦਰਸ਼ਨ ਕਰਨ ਦੇ ਲਈ ਕਿੱਥੋ ਕਿੱਥੋਂ ਆਉਂਦੇ ਨੇ ਇੱਥੇ ਤਾਂ ਅਮਰਨਾਥ ਬਾਬਾ ਖੁਦ ਪੜਾਣ ਆਏ ਨੇ ਤੁਹਾਨੂੰ ਵਿਸ਼ਵ ਦਾ ਮਾਲਿਕ ਬਣਾਣ ਆਏ ਨੇ ਤੁਸੀਂ ਬਹਾਨੇ ਕਰਦੇ ਰਹਿੰਦੇ ਸਵੇਰੇ ਅਮਰਤ ਵੇਲੇ ਕੋਈ ਵੀ ਆ ਸਕਦਾ ਹੈ ਐਸ ਸਮੇਂ ਕੋਈ ਡਰ ਨਹੀਂ ਕੋਈ ਤੁਹਾਨੂੰ ਲੁੱਟਣਗੇ ਨਹੀਂ ਜੇਕਰ ਕੋਈ ਜੇਵਰਾ ਆਦਿ ਹੋਣਗੇ ਤਾਂ ਖੋਣਗੇ ਨਾ ਚੋਰਾ ਨੂੰ ਚਾਹੀਦਾ ਹੈ ਧਨਪਦਾਰ ਪਰ ਕਿਸੇ ਦੀ ਤਕਦੀਰ ਵਿੱਚ ਨਹੀਂ ਬਹਾਨੇ ਬਹੁਤ ਬਣਾਉਂਦੇ ਨੇ ਪੜਦੇ ਨਹੀਂ ਆਪਣੀ ਪਦਵੀ ਗਵਾਉਂਦੇ ਨੇ ਬਾਪ ਆਂਦੇ ਨੇ ਭਾਰਤ ਵਿੱਚ ਭਾਰਤ ਨੂੰ ਹੀ ਸਵਰਗ ਬਣਾਉਂਦੇ ਨੇ ਸੈਕਿੰਡ ਵਿੱਚ ਜੀਵਨ ਮੁਕਤੀ ਦਾ ਰਸਤਾ ਦੱਸਦੇ ਨੇ ਪਰ ਕੋਈ ਪੁਰਸ਼ਾਰਥ ਵੀ ਕਰੇ ਨਾ ਕਦਮ ਹੀ ਨਹੀਂ ਉਠਾਓਗੇ ਤਾਂ ਪਹੁੰਚ ਕਿਵੇਂ ਸਕੋਗੇ ਤੁਸੀਂ ਬੱਚੇ ਸਮਝਦੇ ਹੋ ਇਹ ਹੈ ਆਤਮਾਵਾਂ ਤੇ ਪਰਮਾਤਮਾ ਦਾ ਮੇਲਾ ਬਾਬ ਕੇ ਲਈ ਉਹ ਸਰਕਦਾ ਵਰਸਾ ਨਹੀਂ ਦੇ ਲਈ ਨਵੀਂ ਦੁਨੀਆ ਦੀ ਸਥਾਪਨਾ ਹੋ ਰਹੀ ਹੈ ਸਥਾਪਨਾ ਪੂਰੀ ਹੋਈ ਵਿਨਾਸ਼ ਸ਼ੁਰੂ ਹੋ ਜਾਏਗਾ ਇਹ ਉਹੀ ਮਹਾਪਾਰਦੀ ਲੜਾਈ ਹੈ ਨਾ ਅੱਛਾ ਮਿੱਠੇ-ਮਿੱਠੇ ਸਿਕਿਲੇ ਦੇ ਬੱਚਿਆ ਪ੍ਰਤੀ ਮਾਤ ਪਿਤਾ ਬਾਪਤਾ ਦਾਦਾ ਯਾਤਿਆ ਤੇਗੂਗੋਨੀ ਰੋਹਾਨੀ ਬਾਪ ਦੀ ਰੋਹਾਨੀ ਬੱਚਿਆਂ ਨੂੰ ਨਮਸਤੇ ਰੋਹਾਨੀ ਬੱਚਿਆਂ ਦੀ ਰੋਹਾਨੀ ਬਾਪ ਦਾਦਾ ਨੂੰ नमस्ते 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 जी धारणा पहली सहली बाप जो खजाना दे रहे ने दौड़ दौड़ के आना है किसी भी प्रकार का बहाना नहीं देना है बाप की याद विच दस मील भी पैदल चलन

ਸਰਵ ਪ੍ਰਾਪਤੀ ਸੰਪਨ ਭਵ ਸੰਗਮਯੁਗ ਦੇ ਮੱਤਵ ਨੂੰ ਜਾਤ ਇੱਕ ਦਾ ਅਨਕਿਨਤਵਾਤ ਵੇਟਾਰਨ ਪ੍ਰਾਪਤ ਕਰਨ ਵਾਲੇ ਸਰਵ ਪ੍ਰਾਪਤੀ ਸਪਨ ਭਵ ਸੰਗਮਯੁਕਤੇ ਬਾਪਤਾ ਦਾਦਾ ਵਾਇਦਾ ਹੈ 1 2 ਲੱਖ ਲੋਕ ਜਿਵੇਂ ਸਰਵ ਸ੍ਰੇਸ਼ਟ ਸਮੇਂ ਸਰਵ ਸ੍ਰੇਸ਼ਟ ਜਨਮ ਸਰਵ ਸ੍ਰੇਸ਼ਟ ਟਾਈਟਲ ਇਸ ਸਮੇਂ ਤੇ ਨੇ ਓਵੇ ਸਰਵ ਪ੍ਰਾਪਤੀਆਂ ਦਾ ਅਨੁਭਵ ਵਰਨ ਨਹੀਂ ਹੁੰਦਾ ਹੈ ਹੁਣ ਇੱਕ ਦਾ ਸਿਰਫ ਲੱਖ ਗੁਣਾ ਨਹੀਂ ਮਿਲਦਾ ਜਦੋਂ ਚਾਹੋ ਜਿਵੇਂ ਚਾਹੋ ਜੋ ਚਾਹੋ ਬਾਪਤਾ ਸਰਵੈਂਟ ਰੂਪ ਵਿੱਚ ਬੰਨੇ ਹੋਏ ਨੇ ਇੱਕ ਦਾ ਅਨਿਗਿਣਤ ਵਾਰ ਰਿਟਰਨ ਮਿਲ ਜਾਂਦਾ ਹੈ ਕਿਉਂਕਿ ਵਰਤਮਾਨ ਸਮੇਂ ਵਰਦਾਤਾ ਹੀ ਤੋਟਾ ਹੈ ਜਦ ਬੀਜ ਤੁਹਾਡੇ ਹੱਥ ਵਿੱਚ ਹੈ ਤਾਂ ਬੀਜ ਦੁਆਰਾ ਜੋ ਚਾਹੇ ਸੈਕਿੰਡ ਵਿੱਚ ਲੈ ਕੇ सर्व प्राप्तियां तो संपन्न बन सकते हो स्लोगन है के हो जीवी परिस्थिति होवे परिस्थिति चली जावे लेकिन खुशी ना जावे के हो जीवी परिस्थिति होवे परिस्थिति चली जावे लेकिन खुशी ना जावे अव्यक्त शारे एकांत प्रिय बनो एकता ते नो अपनाओ एकांत प्रिय बनो ਏਕਤਾ ਤੇ ਇਕਾਗਰਤਾ ਨੂੰ ਅਪਣਾਓ ਏਕਤਾ ਤੇ ਇਕਾਗਰਤਾ ਇਹ ਦੋਨੋਂ ਸ੍ਰੇਸ਼ਟ ਪੁਜਾਵਾਂ ਨੇ ਕਾਰਜ ਕਰਨ ਦੀ ਸਫਲਤਾ ਦੀ ਆ ਇਕਾਗਰਤਾ ਅਰਥਾਤ ਸਦਾ ਨਿਰਵਿਅਕਤ ਸੰਕਲਪ ਨਿਰਵਿਕਲਪ ਜਿੱਥੇ ਏਕਤਾ ਇਕਾਗਰਤਾ ਹੈ ਉਥੇ ਸਫਲਤਾ ਗਲੇ ਦਾ ਹਾਰ ਹੈ ਵਰਦਾਤਾ ਨੂੰ ਇੱਕ ਸ਼ਬਦ ਪਿਆਰਾ ਹੈ ਇਕਵਰਤਾ ਇੱਕ ਵੈਲ ਇੱਕ ਭਰੋਸਾ नाल नाल मत ना मनमत ना परमत एक रस ना व्यक्ति ना वैभवदार रस ही एकता एकांत प्रिय उभ शांति